ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. I hope so ਸਾਰੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਪੌਣੇ ਨੌ ਹੋਣ ਵਾਲਾ, ਅੱਠ ਚਾਲੀ ਹੋ ਗਏ। ਮੈਂ ਇੱਧਰ ਰੈਡੀ ਕੀਤਾ ਆਪਣਾ ਬ੍ਰੇਕਫਾਸਟ ਸੈਂਡਵਿਚ। ਇਹਦੇ ਵਿੱਚ ਪਾਇਆ ਪਨੀਰ, ਪਿਆਜ਼, ਸ਼ਿਮਲਾ ਮਿਰਚ, ਨਮਕ ਤੇ ਮਿਰਚ, ਬਸ ਆਹੀ ਚੀਜ਼ਾਂ ਪਾਈਆਂ ਇਹਦੇ ਵਿੱਚ। ਮੈਂ ਪਨੀਰ ਬਹੁਤ ਥੋੜਾ ਜਿਹਾ ਪਿਆ ਸੀ, ਮੈਂ ਕਿਹਾ ਇਹਨੂੰ ਕਿਵੇਂ ਯੂਟੀਲਾਈਜ਼ ਕਰਾਂ, ਫਿਰ ਮੈਂ ਸੋਚਿਆ ਚਲੋ ਸੈਂਡਵਿਚ ਪਾ ਲੈਂਦੀ ਹਾਂ ਨਾ। ਸਬਜ਼ੀ ਬਣੀ ਪਈ ਆਲੂ ਬੈਂਗਣ ਦੀ, ਆਟਾ ਗੁੰਨਿਆ ਪਿਆ। ਮੈਂ ਆਪਣਾ ਬ੍ਰੇਕਫਾਸਟ ਕਰਨਾ, ਉਧਰੋਂ ਮੇਰਾ ਬ੍ਰੇਕਫਾਸਟ ਦਾ ਟਾਈਮ ਹੁੰਦਾ, ਉਧਰੋਂ ਹੈਲਪਰ ਝਾੜੂ ਪੋਚਾ ਅੰਦਰ ਲੱਗ ਜਾਂਦੀ ਕਰਨ, ਆਏ ਮੇਰਾ ਵਿੱਚ ਮਿਕਸ ਅਪ ਜਾਂਦਾ। ਫਿਰ ਮੈਨੂੰ ਐਂ ਹੁੰਦਾ ਵੀ ਪੋਚਾ ਲਗਾ ਲਏ ਇਹ, ਫਿਰ ਮੈਂ ਆਰਾਮ ਨਾਲ ਬਹਿ ਕੇ ਖਾਵਾਂ, ਮੈਨੂੰ ਕੋਈ ਐ ਨਾ ਹੋਵੇ ਮੈਂ ਕਾਹਲੀ ਕਾਹਲੀ 'ਚ ਫਟਾਫਟ ਖਾਵਾਂ, ਹਨਾ, ਵੀ ਮੈਨੇ ਪੋਚਾ ਲਾਉਣਾ। ਫਿਰ ਤਾਂ ਕਰਕੇ ਕਈ ਵਾਰ ਮੈਂ ਲੇਟ ਹੋ ਜਾਂਦੀ ਵੀ ਇਹ ਹੈ ਝਾੜੂ ਪੋਚਾ ਕਰ ਲਏ, ਫਿਰ ਮੈਂ ਆਰਾਮ ਨਾਲ ਬਹਿ ਕੇ ਪੱਖੇ ਪੁੱਖੇ ਚੱਲ ਪਏ ਫਿਰ ਖਾਊਂਗੀ। ਸਬਜ਼ੀ ਬਣੀ ਪਿਆ, ਆਟਾ ਗੁੰਨਿਆ ਪਿਆ, ਸ਼ੈਲਫ ਵਗੈਰਾ ਕਲੀਨ ਕਰਨ ਵਾਲੀ ਹਾਲੇ, ਪਿੱਛੇ ਖਿਲਰ ਖੰਡਾਉਣ ਦਾ ਸਾਰਾ ਕੁਝ ਪਿਆ। ਮੈਂ ਬ੍ਰੇਕਫਾਸਟ ਕਰਕੇ ਚੱਕਦੀ ਹਾਂ। ਮੈਂ ਹੁਣ ਕਰ ਲਾ ਬ੍ਰੇਕਫਾਸਟ ਆਪਣਾ। ਸੈਂਡਵਿਚ ਵੀ ਕਦੇ ਕਦੇ ਬਹੁਤ ਟੇਸਟੀ ਲੱਗਦਾ, ਬਹੁਤ ਜ਼ਿਆਦਾ। ਸੈਂਡਵਿਚ ਖਾ ਕੇ ਫਿਰ ਮੈਂ ਪੀਊਂਗੀ ਕੌਫੀ ਦਾ ਕੱਪ। ਸੈਂਡਵਿਚ ਨਾਲ ਕੌਫੀ, ਹੌਟ ਕੌਫੀ ਬਹੁਤ ਵਧੀਆ ਲੱਗਦੀ ਹੈ। ਸੋ ਬਹੁਤ ਜ਼ਿਆਦਾ ਟੇਸਟੀ ਸੈਂਡਵਿਚ ਲੱਗਦਾ, ਕਦੇ ਕਦੇ ਬਣਾਈਏ ਨਾ ਬਹੁਤ ਯਮੀ ਲੱਗਦਾ। ਮੈਂ ਮੇਰਾ ਸਾਰਾ ਕੁਝ ਹੀ ਫੇਵਰੇਟ ਹੈ, ਮੈਂ ਕਹਿ ਦਿੰਦੀ ਮੇਰਾ ਆਹ ਵੀ ਫੇਵਰੇਟ, ਆਹ ਵੀ ਫੇਵਰੇਟ, ਆਹ ਵੀ ਅੱਛਾ ਲੱਗਦਾ, ਮੈਂ ਸਾਰਾ ਕੁਝ ਹੀ ਖਾ ਲੈਂਦੀ ਹਾਂ। ਸੈਂਡਵਿਚ ਵੀ ਮੇਰੇ ਬਹੁਤ ਫੇਵਰੇਟ ਨੇ, ਜੇ ਪੀਜ਼ਾ ਖਾ ਲਿਆ ਜਾਂ ਸੈਂਡਵਿਚ ਖਾ ਲਿਆ। ਐਂਡ ਇਹ ਆਪਣਾ ਪਨੀਰ ਵਾਲਾ ਸੈਂਡਵਿਚ ਬਣ ਕੇ ਤਿਆਰ ਆ। ਪਨੀਰ, ਸ਼ਿਮਲਾ ਮਿਰਚ, ਪਿਆਜ਼, ਬਸ ਮੈਂ ਇਹੀ ਦੋ ਸਬਜ਼ੀਆਂ ਪਾਈਆਂ ਨੇ। ਬਹੁਤ ਜ਼ਿਆਦਾ ਟੇਸਟੀ ਲੱਗੇ। ਹੋਰ ਵਿੱਚ ਇਹਦੇ ਵਿੱਚ ਕੋਈ ਸੌਸ, ਮਾਇਓਨੀਜ਼ ਕੁਛ ਨਹੀਂ ਪਾਇਆ। ਬ੍ਰੇਕਫਾਸਟ ਮੈਂ ਕਰ ਲਿਆ, ਹੁਣ ਲੈ ਕੇ ਆਈ ਕੌਫੀ ਦਾ ਕੱਪ ਕਰਕੇ। ਤੇ ਹੁਣ ਮੈਂ ਨਾ ਸਵੇਰੇ ਖਾਲੀ ਪੇਟ ਚਾਹ ਪੀਣ ਲੱਗੀ, ਦਸ ਬਾਰਾਂ ਕੁ ਦਿਨਾਂ ਦੀ ਪੀਣ ਲੱਗੀ, ਪੰਦਰਾਂ ਕੁ ਦਿਨ ਹੋ ਗਏ ਹੋਣਗੇ, ਇੰਨਾ ਕੁ ਦਿਨ ਹੋ ਗਏ ਮੈਂ ਸਵੇਰੇ ਚਾਹ ਪੀ ਲੈਂਦੀ ਹਾਂ। ਪਹਿਲਾਂ ਕੀ ਸੀ ਪਤਾ ਕੀ ਪ੍ਰੋਸੈਸ ਸੀਗਾ, weight loss ਕਰਨ ਤੋਂ ਪਹਿਲਾਂ ਮੇਰੇ ਬਹੁਤ ਐਸਿਡ ਬਣਦਾ ਸੀ, ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ। ਜਦੋਂ ਮੈਂ weight loss ਕਰਨਾ ਸ਼ੁਰੂ ਕੀਤਾ, ਫਿਰ ਉਹਨਾਂ ਨੇ ਚਾਹ ਖਾਲੀ ਪੇਟ ਬੰਦ ਕਰਤੀ। ਉਹ ਕਹਿੰਦੇ ਪਹਿਲਾਂ ਬ੍ਰੇਕਫਾਸਟ ਕਰਨਾ, ਫਿਰ ਚਾਹ ਪੀਣੀ ਆ। ਫਿਰ ਮੈਂ weight loss ਤੋਂ ਬਾਅਦ ਵੀ ਪੰਜ ਛੇ ਮਹੀਨੇ ਉਵੇਂ ਜਿਵੇਂ ਉਹੀ ਪ੍ਰੋਸੈਸ ਰੱਖਿਆ ਸੇਮ। ਮੇਰੇ ਮਨ 'ਚ ਆਏਂ ਸੀ ਵੀ ਚਲੋ ਖਾਲੀ ਪੇਟ ਕਹਿੰਦੇ ਚਾਹ ਨਹੀਂ ਪੀਣੀ ਚਾਹੀਦੀ, ਐਸਿਡ ਬਣਦਾ, ਵੀ ਇਹ ਮੇਰਾ ਐਸਿਡ ਬਣਨਾ ਠੀਕ ਹੋ ਗਿਆ ਨਾ, ਹੋਰ ਮੈਨੂੰ ਕੀ ਚਾਹੀਦਾ। ਅਤੇ ਉਹ ਮੈਂ ਪ੍ਰੋਸੈਸ ਫੋਲੋ ਕੀਤਾ। ਪਰ ਦਸ ਬਾਰਾਂ ਦਿਨਾਂ ਦਾ ਫਿਰ ਮੈਨੂੰ ਪਤਾ ਨਹੀਂ ਮੇਰੇ 'ਚ ਕੀ ਲੇਜ਼ੀਨੈਸ ਆਈ, ਮੈਨੂੰ ਕੀ ਪਤਾ ਨਹੀਂ ਕੀ ਲੱਗਿਆ, ਮੈਨੂੰ ਐਂ ਲੱਗਿਆ ਵੀ ਮੈਨੂੰ ਸਵੇਰੇ ਸਵੇਰੇ ਚਾਹ ਪੀਣ ਨੂੰ ਦਿਲ ਕਰਿਆ ਕਰੇ। ਫਿਰ ਮੈਂ ਹੁਣ ਚਾਹ ਪੀਣ ਦਾ ਮੇਰਾ ਰੂਟੀਨ ਹੀ ਬਣ ਗਿਆ। ਮੈਂ ਡੇਲੀ ਸਵੇਰੇ ਉੱਠ ਕੇ ਜਦੋਂ ਦਵਿੰਦਰ ਦੀ ਚਾਹ ਕਰਦੇ ਹਾਂ, ਮੈਂ ਆਪਦੀ ਵੀ ਨਾਲ ਹੀ ਕਰਦੀ ਹਾਂ, ਚਾਹ ਪੀਂਦੀ ਹਾਂ। ਜੇ ਮੈਨੂੰ ਲੱਗੇ ਬ੍ਰੇਕਫਾਸਟ ਬਾਅਦ ਮੇਰਾ ਕੁਛ ਦਿਲ ਕਰਦਾ, ਮੈਂ ਹੁਣ ਮੈਂ ਸੈਂਡਵਿਚ ਖਾਧਾ ਹੈ ਨਾ, ਦਿਲ ਕਰਦਾ ਮੈਂ ਕੌਫੀ ਕਰ ਲੈਂਦੀ ਹੁੰਦੀ ਫਿਰ ਥੋੜ੍ਹੀ ਜਿਹੀ ਆਪਦੀ ਛੋਟਾ ਕੱਪ, ਅਤੇ ਠੀਕ ਰਹੀ ਪ੍ਰੋਬਲਮ ਮੇਰੀ। ਮੈਨੂੰ ਐਂ ਸੀ ਜੇ ਮੇਰੇ ਐਸਿਡ ਦੁਬਾਰੇ ਬਣੂਗਾ, ਮੈਨੂੰ ਪ੍ਰੋਬਲਮ ਕ੍ਰੀਏਟ ਹੋਊ, ਮੈਂ ਚਾਹ ਛੱਡ ਦੂੰ ਫਿਰ ਸਵੇਰ ਵਾਲੀ। ਪਰ ਹੁਣ ਤੱਕ ਠੀਕ ਚੱਲ ਰਿਹਾ। ਜਿੱਦੇ ਕਦੇ ਐਸਿਡ ਬਣ ਗਿਆ ਫਿਰ ਮੈਂ ਚਾਹ, ਫਿਰ ਮੈਂ ਰੂਟੀਨ ਆਪਣਾ ਫਿਰ ਬਦਲਣਾ ਪਊ, ਚਾਹ ਖਾਲੀ ਪੇਟ ਵਾਲੀ ਬੰਦ ਕਰਨੀ ਪਊਗੀ, ਬ੍ਰੇਕਫਾਸਟ ਕਰਨਾ ਪਿਆ ਕਰੂ ਪਹਿਲਾਂ, ਆਫਟਰ ਬ੍ਰੇਕਫਾਸਟ ਫਿਰ ਚਾਹ ਲਿਆ ਕਰੂੰਗੀ। ਉਹ ਪ੍ਰੋਬਲਮ ਮੇਰੀ ਠੀਕ ਹੋ ਗਈ। ਨਹੀਂ ਤਾਂ ਮੇਰਾ ਇੰਨਾ ਜ਼ਿਆਦਾ ਐਸਿਡ ਬਣਦਾ ਸੀ ਨਾ, ਮੈਂ ਹਰ ਜਗ੍ਹਾ ਤੇਜ਼ਾਬ ਦੇ ਕੈਪਸੂਲ ਰੱਖਦੀ ਸੀ, ਐਸਿਡ ਦੇ ਐਂਟੀ ਐਸਿਡ ਮੈਂ ਹਰ ਜਗ੍ਹਾ ਰੱਖਦੀ ਸੀ, ਕਾਰ 'ਚ ਵੀ, ਪਰਸ 'ਚ ਵੀ, ਆਪਣੇ ਸਾਈਡ ਟੇਬਲ 'ਤੇ ਵੀ, ਕਿਚਨ 'ਚ ਵੀ। ਬਹੁਤ ਜ਼ਿਆਦਾ ਤੇਜ਼ਾਬ ਤੋਂ ਮੈਂ ਤੰਗ ਸੀ।
ਪਰ weight loss ਤੋਂ ਬਾਅਦ ਉਹ ਮੇਰੀ ਪ੍ਰੋਬਲਮ ਪਰਮਾਨੈਂਟਲੀ ਠੀਕ ਹੋ ਗਈ। ਹੁਣ ਮੈਂ ਕਦੇ ਕੈਪਸੂਲ ਲਿਆ ਨਹੀਂ ਤੇਜ਼ਾਬ ਦਾ, ਕਦੇ ਮੇਰਾ ਐਸਿਡ ਹੀ ਨਹੀਂ ਬਣਿਆ। ਕੁਛ ਮਰਜ਼ੀ ਮੈਂ ਖਾਈ ਚੱਲਾਂ, ਬਾਹਰ ਅੰਦਰ ਵੀ ਖਾਂਦੇ ਹਾਂ, ਕਦੇ ਐਸਿਡ ਨਹੀਂ ਬਣਿਆ। ਮੇਰੀ ਪ੍ਰੋਬਲਮ ਬਿਲਕੁਲ ਖਤਮ ਹੀ ਹੋ ਗਈ ਉਹ ਵਾਲੀ ਤਾਂ। ਤੇ ਹੁਣ ਇੰਜੋਏ ਕਰਦੇ ਹਾਂ ਕੌਫੀ। ਕੱਲ੍ਹ ਮੈਂ ਕਿਚਨ ਦੀ ਸਫਾਈ ਸ਼ੁਰੂ ਕਰੀ ਸੀ, ਡਰੋਅਰ ਸਾਫ਼ ਕਰੇ ਸੀ, ਕੁਛ ਬੋਟਲਸ ਨਿਕਲੀਆਂ ਸੀ, ਉਹ ਮੈਂ ਵਾਸ਼ ਕਰਕੇ ਰਾਤ ਰੱਖਤੀਆਂ ਸੀ ਅਤੇ ਹੁਣ ਉਹ ਸੁੱਕ ਗਈਆਂ। ਇਹ ਮੈਂ ਸੰਭਾਲਦੀ ਹਾਂ। ਮੇਰੇ ਕੋਲ ਨਾ ਖਾਲੀ ਬੋਟਲਸ ਕਾਫੀ ਜ਼ਿਆਦਾ ਪਈਆਂ ਨੇ ਅਤੇ ਇੱਕ ਮੇਰੇ ਕੋਲ ਜਿੰਨੇ ਹੁਣ ਮੈਂ ਬਾਕਸ ਲਗਾਏ ਹੋਏ ਨੇ ਬੋਟਲਸ ਨੂੰ, ਸਾਰੇ ਮੇਰੇ ਕੋਲ ਬਾਕਸ ਭਰੇ ਪਏ ਨੇ। ਇੱਕ ਦਿਨ ਮੈਂ ਉਹ ਵੀ ਸਾਰੇ ਬਾਕਸ ਉਤਾਰ ਕੇ, ਜਿਹੜੇ ਮੈਂ ਕਿਸੇ ਨੂੰ ਦੇਣੀਆਂ ਨੇ, ਮੈਂ ਨਹੀਂ ਰੱਖਣੀਆਂ ਰੱਖਣਾ ਚਾਹੁੰਦੀ, ਉਹ ਮੈਂ ਅਲੱਗ ਕਰਨੀਆਂ ਪੈਣਗੀਆਂ ਮੈਨੂੰ। ਆਹ ਮੈਂ ਆਹ ਮੈਂ ਕੈਬਨਿਟ ਨਾ ਸਿਰਫ ਖਾਲੀ ਬੋਟਲਸ ਵਾਸਤੇ ਲਗਾਇਆ। ਬੋਟਲ ਆ, ਸ਼ੀਸ਼ੀ ਹੈ, ਛੋਟੀ ਵੱਡੀ ਕੁਛ ਵੀ ਹੈ, ਜੋ ਮੈਨੂੰ ਲੋੜ ਨਹੀਂ ਹੈਗੀ ਹੈ ਨਾ, ਜੋ ਵੀ ਬਾਜ਼ਾਰ 'ਚੋਂ ਸਮਾਨ ਆਉਂਦਾ ਉਹ ਵਾਲੀਆਂ ਖਾਲੀ ਬੋਟਲਸ। ਇਹ ਮੈਂ ਉੱਪਰ ਤਿੰਨ ਬਾਕਸ ਲਗਾਏ ਹੋਏ ਨੇ। ਫਿਰ ਬਾਕਸ ਚੱਕਣਾ ਈਜ਼ੀ ਹੋ ਜਾਂਦਾ ਵੀ ਬਾਕਸ ਤੁਸੀਂ ਨੀਚੇ ਉਤਾਰ ਲਓ, ਇਹਦੇ ਵਿੱਚ ਚਾਹੇ ਤੁਸੀਂ ਰੱਖ ਦਿਓ, ਚਾਹੇ ਵਿੱਚੋਂ ਤੁਸੀਂ ਕੁਛ ਵੀ ਚੀਜ਼ ਆਪਣੀ ਲੋੜ ਮੁਤਾਬਕ ਕੱਢ ਲਓ। ਜੇ ਊਂ ਰੱਖਾਂਗੇ ਕਈ ਵਾਰ ਇੱਕ ਚੱਕਦੇ ਖਾਲੀ ਬੋਟਲਸ ਕਈ ਨੀਚੇ ਗਿਰਨ ਨੂੰ ਆਉਂਦੀਆਂ ਨੇਗੀਆਂ, ਤਾਂ ਕਰਕੇ ਮੈਂ ਇਹ ਬਾਕਸ ਲਗਾਏ ਹੋਏ ਨੇ ਗੱਤੇ ਦੇ, ਇਹ 'ਚ ਈਜ਼ੀ ਹੋ ਜਾਂਦਾ। ਤਿੰਨੇ ਬਾਕਸ ਦੇਖ ਰਹੀ ਸੀ ਮੈਂ ਭਰੇ ਪਏ ਸੀ। ਆਹ ਇੱਕ ਬਾਕਸ ਵਿੱਚ ਮੈਨੂੰ ਥੋੜ੍ਹੀ ਸਪੇਸ ਲੱਗੀ ਵੀ ਇਹਦੇ ਵਿੱਚ ਟਿਕ ਜਾਣਗੀਆਂ, ਅਤੇ ਫਿਰ ਇਹ ਵਾਲਾ ਬਾਕਸ ਮੈਂ ਉਤਾਰਿਆ। ਫਿਰ ਮੈਨੂੰ ਲੱਗਿਆ ਮੇਰੇ ਕੋਲ ਬਹੁਤ ਜ਼ਿਆਦਾ ਬੋਟਲਸ ਇਕੱਠੀਆਂ ਹੋ ਗਈਆਂ। ਉਦੋਂ ਤਾਂ ਥੋੜ੍ਹੀ ਬਹੁਤੀ ਤਾਂ ਆਪਾਂ ਰੱਖਦੇ ਹੁੰਦੇ ਘਰੇ, ਲੋੜ ਪੈ ਜਾਂਦੀ ਕਿਸੇ ਨਾ ਕਿਸੇ ਨੂੰ ਕੁਛ ਪਾ ਕੇ ਦੇਣਾ ਪੈ ਜਾਂਦਾ, ਪਰ ਇਸ ਟਾਈਮ ਮੈਂ ਦੇਖਿਆ ਮੇਰੇ ਕੋਲ ਕਾਫੀ ਜ਼ਿਆਦਾ ਇਕੱਠੀਆਂ ਹੋਈਆਂ ਪਈਆਂ ਸੀ ਸਾਰੇ। ਦੇਖੋ, ਕੋਈ ਸੌਸ ਵਾਲੀ, ਮਾਇਓਨੀਸ ਵਾਲੀ, ਕੋਈ ਪੀਜ਼ਾ ਪਾਸਤਾ ਸੌਸ, ਇਹੋ ਜਿਹੇ ਕੁਛ ਵਾਲੇ ਬੋਟਲ ਸੀ, ਕੋਈ ਜੈਮ ਵਾਲੀ ਬੋਟਲ ਪਈ ਹੈ, ਕੋਈ ਬੱਚਿਆਂ ਦੇ ਸ਼ੇਕ ਪਾਊਡਰ ਜਿਹੇ ਆਉਂਦੇ ਸੀ ਪਹਿਲਾਂ, ਉਹ ਵਾਲੇ ਪਈਆਂ ਨੇ, ਕਾਫੀ ਪਈਆਂ ਨੇਗੀਆਂ। ਅਤੇ ਸਾਰੀਆਂ ਮੈਨੂੰ ਇਹ ਕੱਢਣੀਆਂ ਪੈਣਗੀਆਂ। ਇੱਕ ਦਿਨ ਦੇਖੂੰਗੀ ਇਹਨਾਂ ਦੀ ਵੀ ਇੱਕ ਦਿਨ ਛਾਂਟੀ ਕਰਨੀ ਪਊ। ਤਿੰਨੇ ਬਾਕਸ 'ਚ ਸਾਰੀਆਂ ਬੋਟਲਸ ਕੱਢ ਕੇ ਜਿਹੜੀ ਮੈਨੂੰ ਲੱਗਦਾ ਮੈਂ ਯੂਜ਼ ਕਰਨੀ, ਜਿਸ ਟਾਈਪ ਦੀਆਂ ਮੈਂ ਯੂਜ਼ ਕਰਨੀ ਉਹ ਮੈਂ ਰੱਖ ਲੂੰਗੀ, ਜਿਸ ਟਾਈਪ ਦੀਆਂ ਮੈਂ ਨਹੀਂ ਯੂਜ਼ ਕਰਦੀ ਵੀ ਕੋਈ ਸਾਫ਼ ਕਰਨੀ ਔਖੀ, ਉਹ ਮੈਂ ਦੇ ਦੂੰਗੀ। ਆਹ ਵਾਲਾ ਇੱਕ ਤਿੰਨ ਸੈਕਸ਼ਨਸ ਵਾਲਾ ਵੀ ਇੱਕ ਕੰਟੇਨਰ ਸੀਗਾ ਅਤੇ ਇਹ ਵੀ ਮੈਂ ਸੋਚ ਰਹੀ ਸੀ ਮੇਰੇ ਕਿਸੇ ਕੰਮ ਦਾ ਹੈ ਨਹੀਂ, ਮੈਂ ਇਹ ਵੀ ਦੇ ਦੂੰਗੀ। ਇਹ ਵੀ ਸਾਰਾ ਸਮਾਨ ਕੱਢਣਾ ਪਊ ਇੱਕ ਦਿਨ। ਅਤੇ ਪਿਆਜ਼ ਛਿੱਲੇ ਪਏ ਸੀ, ਮਾਰਨਿੰਗ ਛਿੱਲੇ ਸੀ, ਇਹਨਾਂ ਨੂੰ ਮੈਂ ਹੁਣ ਪਾ ਦੇਣੇ ਪੋਲੀਥੀਨ ਵਿੱਚ। ਜਿਹੜਾ ਪਿਆਜ਼ ਵਾਲਾ ਪੋਲੀਥੀਨ ਸੀ ਵਾਸ਼ ਕੀਤਾ ਸੀ, ਵਾਸ਼ ਕਰਕੇ ਸੁਕਾ ਕੇ ਅੱਛੀ ਤਰ੍ਹਾਂ ਫਿਰ ਮੈਂ ਦੁਬਾਰਾ ਉਹਦੇ ਵਿੱਚ ਪਿਆਜ਼ ਸਟੋਰ ਕਰ ਦਿੰਦੀ। ਲਿਫਾਫਾ ਫਟ ਜੇ ਜੇ ਖਰਾਬ ਹੋ ਜਾਏ ਤਾਂ ਫਿਰ ਨਵਾਂ ਵੀ ਯੂਜ਼ ਕਰ ਲਈਦਾ। ਅਤੇ ਇਹਨਾਂ ਨੂੰ ਰੱਖ ਦਿੰਦੇ ਫਰਿੱਜ ਵਿੱਚ, ਫਿਰ ਪੰਜ ਚਾਰ ਦਿਨ ਸੌਖੇ ਲੰਘ ਜਾਣਗੇ ਜਿੰਨਾ ਜਿੰਨਾ ਟਾਈਮ ਇਹ ਪਿਆਜ਼ ਚੱਲਣਗੇ। ਅਤੇ ਆਹ ਵਾਲਾ ਕੈਬਨਿਟ ਕੱਲ੍ਹ ਮੈਂ ਸਾਫ਼ ਨਹੀਂ ਹੋਇਆ, ਮੇਰੇ ਤੋਂ ਟਾਈਮ ਨਹੀਂ ਲੱਗਿਆ ਹੈਗਾ, ਅਤੇ ਇਹਨੂੰ ਵੀ ਅੱਜ ਕਲੀਨ ਕਰਦੀ ਹਾਂ ਮੈਂ। ਹੁਣ ਮੇਰੇ ਕੋਲ ਵਿੱਚ ਜੀ ਥੋੜ੍ਹਾ ਜਿਹਾ ਟਾਈਮ ਸੀ, ਦਵਿੰਦਰ ਨੇ ਖਾਣਾ ਖਾਣਾ ਸੀ, ਪਰ ਮੈਂ ਫਿਰ ਮੈਂ ਕਿਹਾ ਚਲੋ ਖਾਣਾ ਖਾ ਕੇ ਕਿਚਨ ਸਾਫ਼ ਬਾਅਦ ਵਿੱਚ ਕਰੂੰਗੀ। ਫਿਰ ਮੈਂ ਕਿਹਾ ਚਲੋ ਐਨੇ ਮੈਂ ਕੈਬਨਿਟ ਸਾਫ਼ ਕਰ ਲੈਂਦੀ ਹਾਂ। ਅਤੇ ਇਹਦਾ ਸਮਾਨ ਸਾਰਾ ਕੱਢ ਰਹੀ ਹਾਂ ਬਾਹਰ। ਇਹ ਸਾਰੀ ਐਕਚੁਅਲੀ ਕਰੋਕਰੀ ਹੈ ਜਿਹੜੀ ਡੇਲੀ ਯੂਜ਼ 'ਚ ਆਉਂਦੀ ਹੈ। ਫਿਰ ਇਹ ਮੈਂ ਜਲਦੀ ਜਲਦਬਾਜ਼ੀ 'ਚ ਨਹੀਂ ਕੰਮ ਕਰਨਾ ਚਾਹੁੰਦੀ ਸੀ ਵੀ ਆਰਾਮ ਨਾਲ ਆਪਾਂ ਭਾਂਡੇ ਕੱਢੀਏ, ਸਾਫ਼ ਕਰੀਏ ਅਤੇ ਆਰਾਮ ਨਾਲ ਟਿਕਾ ਦਈਏ। ਇਸ ਕਰਕੇ ਮੈਨੂੰ ਐਂ ਕੋਈ ਮੇਰੇ ਕੋਲ ਥੋੜ੍ਹਾ ਜਿਹਾ ਖੁੱਲ੍ਹਾ ਟਾਈਮ ਹੋਵੇ ਨਾ, ਮੈਂ ਫੇਰ ਸਾਫ਼ ਕਰਾਂ। ਸਾਰਾ ਸਮਾਨ ਕੱਢ ਕੇ ਬਾਹਰ ਅੰਦਰੋਂ ਕੱਪੜੇ ਨਾਲ ਅੱਛੀ ਤਰ੍ਹਾਂ ਕੈਬਨਿਟ ਕਲੀਨ ਕਰ ਦਾਂਗੇ।
ਇੰਨਾ ਸਮਾਨ ਘਰ ਵਿੱਚ ਹੋ ਜਾਂਦਾ, ਨਿੱਕਾ ਮੋਟਾ ਸਮਾਨ ਇੰਨਾ ਜ਼ਿਆਦਾ ਹੋ ਜਾਂਦਾ ਨਾ, ਬਸ ਕੁਛ ਚੀਜ਼ਾਂ ਇਹੋ ਜਿਹੀ ਹੁੰਦੀਆਂ ਨੇ ਯੂਜ਼ 'ਚ ਨਹੀਂ ਆਉਂਦੀਆਂ, ਆਪਾਂ ਉਹਨਾਂ ਨੂੰ ਸੰਭਾਲਦੇ ਹੀ ਰਹਿ ਜਾਂਦੇ ਹੈਗੇ। ਹੁਣ ਅੱਜ ਮੈਂ ਇਹ ਇਹ ਵਾਲੇ ਖਾਨੇ ਵਿੱਚ ਮੈਂ ਛੋਟੇ ਜਿਹੇ ਕੱਪ ਕੱਢੇ ਨੇ, ਇਹ ਮੈਂ ਸੋਚ ਰਹੀ ਸੀ ਮੈਂ ਕਿਸੇ ਨੂੰ ਦੇ ਦਾਂ, ਹੈ ਨਾ। ਮੈਂ ਇੱਕ ਦਿਨ ਦਵਿੰਦਰ ਕੋਲ ਲੱਗੀ ਗੱਲ ਕਰਨ, ਮੈਂ ਕਿਹਾ ਕੱਪ ਜੇ ਕਿਸੇ ਕੰਮ ਨਹੀਂ ਆਉਂਦੇ ਹੈਗੇ, ਕਿਸੇ ਨੂੰ ਦੇ ਦੀਏ। ਕਹਿੰਦੇ ਨਹੀਂ ਦੇਣੇ ਹੈਗੇ, ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ। ਮੈਂ ਇਕੱਲੇ ਵਧੀਆ ਲੱਗਦੇ ਕੀ ਕਰਨਗੇ ਜੇ ਯੂਜ਼ 'ਚ ਹੀ ਨਹੀਂ ਆਉਂਦੇ ਹੈਗੇ। ਹੈ ਉਹ ਛੋਟੀ ਸਾਈਜ਼ 'ਚ ਨੇ, ਕਹਿੰਦੇ ਨਹੀਂ ਕਦੇ ਥੋੜ੍ਹੀ ਚਾਹ ਪੀਣੀ ਹੋਵੇ ਉਹ 'ਚ ਪਾ ਲਓ, ਉਹ 'ਚ ਬਿਲਕੁਲ ਚਾਹ ਬਹੁਤ ਥੋੜ੍ਹੀ ਥੋੜ੍ਹੀ ਕੁਆਂਟਿਟੀ ਪੈਂਦੀ ਆ। ਚਲੋ ਇੱਕ ਵਾਰ ਤਾਂ ਮੈਂ ਰੱਖ ਤੇ ਵਿੱਚ ਹੀ ਸਾਫ਼ ਸੂਫ ਕਰਕੇ ਤੁਹਾਨੂੰ ਅੰਦਰ ਸਾਰੇ ਕੈਬਨਿਟ ਸ਼ੈਲਫ ਸੇ ਕਰ ਲੈਣੇ ਸਾਫ਼। ਜ਼ਿਆਦਾ ਗੰਦਾ ਨਹੀਂ ਸੀ, ਪਰ ਹਰ ਵਾਰੀ ਜੋ ਮੈਂ ਕਿਚਨ ਦੀ cleaning ਕਰਦੀ ਹਾਂ, ਆਏ ਮਹੀਨੇ ਮੈਂ ਇਹਨੂੰ ਸਾਫ਼ ਨਹੀਂ ਕਰਦੀ। ਮੈਂ ਦੇਖ ਲੈਂਦੀ ਹੁੰਦੀ, ਜੇ ਮੈਨੂੰ ਲੱਗੇ ਵੀ ਗੰਦਾ ਹਾਂ, ਇਹਨੂੰ ਸਫਾਈ ਦੀ ਲੋੜ ਆ ਤਾਂ ਮੈਂ ਕਰ ਦਿੰਦੀ ਹਾਂ, ਜੇ ਠੀਕ ਲੱਗਦਾ ਹੋਵੇ ਤਾਂ ਫਿਰ ਮੈਂ ਨਹੀਂ ਕਰਦੀ ਹੈਗੀ, ਹੈ ਨਾ। ਕਈ ਕੈਬਨਿਟ ਇਹੋ ਜਿਹੇ ਹੁੰਦੇ ਨੇ ਜੋ ਆਪਣੇ ਡੇਲੀ ਯੂਜ਼ 'ਚ ਨਹੀਂ ਆਉਂਦਾ ਸਮਾਨ, ਫਿਰ ਉਹ ਇੰਨੇ ਜ਼ਿਆਦਾ ਯੂਜ਼ ਨਹੀਂ ਹੁੰਦਾ ਹੈਗਾ, ਗੰਦੇ ਵੀ ਨਹੀਂ ਹੁੰਦੇ ਹੈਗੇ, ਫਿਰ ਉਹਨੂੰ ਮੈਂ ਕਲੀਨ ਜਦੋਂ ਗੰਦਾ ਹੁੰਦਾ ਉਦੋਂ ਕਰਦੀ ਹਾਂ, ਹਮੇਸ਼ਾ ਨਹੀਂ ਕਰਦੀ ਹੈਗੀ। ਅਤੇ ਸਾਰਾ ਹੋ ਗਿਆ ਕਲੀਨ। ਉੱਪਰ ਵਾਲੇ ਖਾਨੇ ਵਿੱਚ ਹੈਗਾ ਕੇਕ ਵਾਲਾ ਮਟੀਰੀਅਲ, ਜੋ ਹੁਣ ਮੈਂ ਨਾ ਮਾਤਰ ਹੀ ਯੂਜ਼ ਕਰਦੀ ਆਂਗੀ, ਹੈ ਨਾ, ਸਾਰਾ ਉਹ ਸਮਾਨ ਹੈ। ਅਤੇ ਇਹ ਵਾਲੇ ਖਾਨੇ ਵਿੱਚ ਹੈਗੇ ਨੇ ਕੱਚ ਦੇ ਬਾਊਲਸ ਜੋ ਡੇਲੀ ਯੂਜ਼ 'ਚ ਆਉਂਦੇ ਨੇ। ਨੀਚੇ ਵਾਲੇ ਵਾਲੇ ਸ਼ੈਲਫ 'ਚ ਹੈਗੇ ਨੇ ਕੁਛ ਚਾਹ ਵਾਲੇ ਕੱਪ, ਮੱਗ, ਇਹ ਵੀ ਯੂਜ਼ 'ਚ ਆ ਜਾਂਦੇ ਨੇ। ਆਹ ਵਾਲੇ ਕੱਚ ਦੇ ਛੋਟੇ ਛੋਟੇ ਮੱਗ ਨੇ, ਆਹ ਕੱਪ ਨੇ, ਇਹ ਯੂਜ਼ 'ਚ ਨਹੀਂ ਆਉਂਦੇ ਹੈਗੇ, ਪਰ ਹੈ ਅੱਛੇ, ਦੇਖਣ ਨੂੰ ਬਹੁਤ ਅੱਛੇ ਲੱਗਦੇ, ਲੁੱਕ ਵਾਈਜ਼ ਬਹੁਤ ਜ਼ਿਆਦਾ ਵਧੀਆ ਨੇ। ਇਹ ਹੋ ਗਈ ਸਾਰੀ ਆਹ ਵਾਲੇ ਕੈਬਨਿਟ ਦੀ cleaning. ਅਤੇ ਹੁਣ ਲੰਚ ਟਾਈਮ ਤੋਂ ਬਾਅਦ ਦਾ ਟਾਈਮ ਆ। ਇਹ ਪੌੜੀਆਂ ਨੀਚੇ ਮੈਂ ਨਾ ਇੱਕ ਬਾਕਸ ਰੱਖਿਆ ਹੋਇਆ ਐਕਸਟਰਾ ਗਰੋਸਰੀ ਜਿਹਦੇ ਵਿੱਚ ਹੁੰਦੀ ਆ, ਹੈ ਤਾਂ ਸਮਾਨ ਥੋੜ੍ਹਾ ਇਹਦੇ ਵਿੱਚ। ਇਹਦੇ ਵਿੱਚ ਮੈਂ ਅੱਜ ਦੇਖਣਾ ਸੀ ਕੁਛ ਮੈਨੂੰ ਚਾਹੀਦਾ ਸੀਗਾ ਸਮਾਨ, ਮੈਂ ਡੱਬਿਆਂ 'ਚ ਰੀਫਿਲ ਕਰਨਾ ਸੀਗਾ। ਮੈਂ ਕਿਹਾ ਚਲੋ ਨਾਲੇ ਦੇਖ ਲੈਂਦੇ ਇਹ ਬਾਕਸ ਵਿੱਚ ਕੀ ਹੈ, ਨਾਲੇ ਮੈਂ ਚਾਹ ਪੱਤੀ ਡੱਬੇ 'ਚ ਰੀਫਿਲ ਕਰਨੀ ਸੀ, ਚਾਹ ਪੱਤੀ ਖਤਮ ਹੋਈ ਪਈ ਸੀ ਡੱਬੇ ਵਿੱਚ, ਇਹਦੇ ਵਿੱਚ ਪੈਕੇਟ ਪਏ ਸੀ। ਕੁਝ ਜ਼ਿਆਦਾ ਸਮਾਨ ਮੈਂ ਪੈਂਟਰੀ 'ਚ ਡੰਪ ਨਹੀਂ ਕਰਦੀ because ਕਈ ਵਾਰ ਲੋੜ ਵਾਲੀ ਚੀਜ਼ਾਂ ਨੇ ਸਮਾਨ 'ਚ ਮਿਲਦੀ ਨਹੀਂ, ਇਸ ਕਰਕੇ ਕੁਛ ਮੈਂ ਸਪੇਅਰ ਐਕਸਟਰਾ ਬਾਕਸ 'ਚ ਰੱਖ ਲੈਂਦੀ ਹੁੰਦੀ ਹਾਂ। ਫਿਰ ਆਪਾਂ ਰੱਖ ਦਿੰਦੇ ਹਾਂ, ਆਪਾਂ ਭੁੱਲ ਜਾਂਦੇ ਵੀ ਕੀ ਪਿਆ, ਦੇਖੇ ਤੋਂ ਯਾਦ ਆਉਂਦਾ ਵੀ ਆਹ ਕੁਛ ਆਪਣੇ ਕੋਲ ਪਿਆ। ਇਹਦੇ ਵਿੱਚ ਸਿਰਫ ਚਾਹ ਪੱਤੀ ਦੇ ਦੋ ਪੈਕੇਟ ਸੀਗੇ, ਨਮਕ ਸੀ, ਬੂੰਦੀ ਸੀ ਜਾਂ ਇੱਕ ਦੋ ਚਾਰ ਪਾਊਚ ਛੋਟੇ ਛੋਟੇ ਜਿਵੇਂ ਲੌਂਗ, ਇਲਾਇਚੀ, ਕੋਈ ਸੌਂਫ, ਇਹੋ ਜਿਹੇ ਪੈਕੇਟ ਸੀ, ਕੋਈ ਜ਼ਿਆਦਾ ਇਹਦੇ 'ਚ ਸਮਾਨ ਨਹੀਂ ਸੀਗਾ। ਅਤੇ ਹੁਣ ਕਰ ਲੈਣ ਡੱਬੇ ਵਿੱਚ ਰਿਫਿਲ, ਚਾਹ ਪੱਤੀ ਹੈ ਨਹੀਂ ਸੀ। ਮੈਂ ਕਿਹਾ ਫਿਰ ਜਿਸ ਦਿਨ ਬਿਲਕੁਲ ਹੀ ਲੋੜ ਪਊਗੀ ਨਾ ਉਦੋਂ ਭੱਜੂੰਗੀ ਮੈਂ, ਅਤੇ ਪਹਿਲਾਂ ਹੀ ਮੈਂ ਰੀਫਿਲ ਕਰਕੇ ਰੱਖ ਲਾਂ। ਮੈਨੂੰ ਫਿਰ ਤੁਰਤ ਐਂ ਕੋਈ ਚੀਜ਼ ਖਾਲੀ ਹੋ ਜੇ, ਡੱਬੇ ਵਿੱਚ ਨਾ ਹੋਵੇ ਤਾਂ ਮੈਨੂੰ ਐਂ ਭੱਜਣਾ ਜਾਂ ਨਹੀਂ ਵਧੀਆ ਲੱਗਦਾ। ਮੈਨੂੰ ਐਂ ਹੁੰਦਾ ਡੱਬੇ 'ਚ ਪਹਿਲਾਂ ਹੀ ਰੀਫਿਲ ਕਰਕੇ ਰੱਖੋ ਸਮਾਨ, ਤਾਂ ਕਿ ਆਪਾਂ ਨੂੰ ਕੰਮ ਕਰਦੇ ਕਰਦੇ ਕੋਈ ਵੀ ਚੀਜ਼ ਆਪਾਂ ਨੂੰ ਚਾਹੀਦੀ ਆਪਾਂ ਨੂੰ ਯੂਜ਼ ਕਰਨੀ ਈਜ਼ੀ ਹੋ ਜੇ। ਉਹ ਨੋਰਮਲ ਤਾਜ਼ਾ ਚਾਹ ਪੱਤੀ ਹੈ, ਇਹ ਵਾਲੀ ਹੈਗੀ ਬਾਗ ਬੱਕਰੀ। ਬਾਗ ਬੱਕਰੀ ਮੈਂ ਅਤੇ ਦਵਿੰਦਰ ਪੀਂਦੇ, ਇਹਦਾ ਕਾਫੀ ਸਟਰੋਂਗ ਫਲੇਵਰ ਹੁੰਦਾ, ਸਾਨੂੰ ਇਹਦੀ ਆਦਤ ਲੱਗ ਗਈ। ਦੂਜੀ ਚਾਹ ਪਾ ਲਈ ਸਾਨੂੰ ਸਵਾਦ ਨਹੀਂ ਲੱਗਦੀ, ਬਣਦੀ ਅੱਛੀ ਚਾਹ ਪਰ ਟੇਸਟ ਇਹਦੀ ਆਦਤ ਪੈ ਗਈ ਆਹ ਵਾਲੇ ਟੇਸਟ ਦੀ।
ਚਾਹ ਪੱਤੀ ਦੋਨੇ ਤਰ੍ਹਾਂ ਦੀ ਹੋ ਗਈ ਰੀਫਿਲ।
ਨਮਕ ਨਾ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੁਣ ਟਾਟਾ ਸਾਲਟ ਆਪਾਂ ਬਹੁਤ ਸਾਲਾਂ ਤੋਂ ਆਪਾਂ ਯੂਜ਼ ਕਰਦੇ ਆ ਰਹੇ ਸਾਲਟ, ਤੇ ਹੁਣ ਜਦੋਂ ਮੈਂ weight loss ਕਰਿਆ ਤਾਂ ਮੈਨੂੰ ਉਹਨਾਂ ਨੇ ਆਹ ਵਾਲਾ ਸਾਲਟ ਬੰਦ ਕਰਤਾ ਸੀ। ਕਹਿੰਦੇ ਆਹ ਸਾਲਟ ਨਹੀਂ ਯੂਜ਼ ਕਰਨਾ ਤੁਸੀਂ, ਵਾਈਟ ਸਾਲਟ, ਸੇਂਧਾ ਨਮਕ ਜਾਂ ਹਿਮਾਲਯਨ ਪਿੰਕ ਸਾਲਟ ਯੂਜ਼ ਕਰਨਾ। ਫਿਰ ਅਸੀਂ ਸਾਰੇ ਹੀ ਸਬਜ਼ੀ ਵਿੱਚ, ਸਾਰੇ ਕੁਕਿੰਗ ਲਈ ਆਹ ਵਾਲਾ ਸਾਲਟ ਯੂਜ਼ ਕਰਨ ਲੱਗ ਗਏ, ਪਰ ਉਹ ਲਿਆ ਕੇ ਘਰੇ ਦੋਨੇ ਹੀ ਰੱਖਦੇ ਆ ਹਨਾ, ਕਿ ਪਰ ਇਹ ਸਾਲਟ ਹੁੰਦਾ ਕਿ ਅਚਾਰ ਅਚੂਰ ਪਾਉਣਾ ਪਾਊਚ ਪੈ ਜਾਂਦਾ। ਤੇ ਮੈਂ ਤਿੰਨ ਚਾਰ ਦਿਨ ਹੋ ਗਏ, ਇੱਕ ਮੈਂ ਹੈਲਥ ਕੋਚ ਦੀ ਵੀਡੀਓ ਦੇਖੀ, ਉਹ 'ਚ ਉਹਨਾਂ ਨੇ ਦੱਸਿਆ ਹੋਇਆ ਸੀ ਕਿ ਆਪਾਂ ਹੁਣ ਹਿਮਾਲਯਨ ਪਿੰਕ ਸਾਲਟ ਤੇ ਆ ਗਏ, ਸੇਂਧਾ ਨਮਕ ਤੇ ਆ ਗਏ, ਰੌਕ ਸਾਲਟ ਤੇ ਆ ਗਏ, ਆਪਾਂ ਜਿਹੜਾ ਵਾਈਟ ਸਿੰਪਲ ਆਇਓਡਾਈਜ਼ਡ ਸਾਲਟ ਆਪਾਂ ਖਾਣਾ ਬੰਦ ਕਰਤਾ। ਕਹਿੰਦੇ ਪਰ ਉਹ ਖਾਣਾ ਚਾਹੀਦਾ ਆਪਣੇ, ਨਹੀਂ ਨਹੀਂ ਆਪਾਂ ਜੇ ਵਾਈਟ ਸਾਲਟ ਆਹ ਵਾਲਾ ਖਾਵਾਂਗੇ ਨਹੀਂ, ਆਹ ਯੂਜ਼ ਹੀ ਨਹੀਂ ਕਰਾਂਗੇ, ਆਪਣੇ ਬਾਡੀ 'ਚ ਆਇਓਡੀਨ ਦੀ ਡੈਫੀਸ਼ੀਐਂਸੀ ਹੋ ਜੂਗੀ, ਆਇਓਡੀਨ ਦੀ ਘਾਟ ਹੋ ਜੂਗੀ, ਹੈ ਨਾ। ਜੋ ਇਹ ਆਇਓਡਾਈਜ਼ ਸਾਲਟ, ਇਹ ਤੇ ਲਿਖਿਆ ਹੁੰਦਾ ਆਇਓਡਾਈਜ਼ ਸਾਲਟ, ਇਹ ਤੇ ਕਿਤੇ ਨਹੀਂ ਲਿਖਿਆ ਕਿ ਆਇਓਡਾਈਜ਼ ਸਾਲਟ ਆ। ਫਿਰ ਉਹਨਾਂ ਦੀ ਵੀਡੀਓ ਦੇਖ ਕੇ ਮੇਰੇ ਵੀ ਦਿਮਾਗ ਵਿੱਚ ਗੱਲ ਜਿਹੀ ਵੱਜੀ, ਮੈਂ ਕਿਹਾ ਗੱਲ ਤਾਂ ਠੀਕ ਹੈ ਵੈਸੇ, ਹੈ ਨਾ, ਅਸੀਂ ਕਿ ਇੱਕ ਸਾਲਟ ਨਹੀਂ ਯੂਜ਼ ਕਰੋ, ਬਦਲ ਬਦਲ ਸਾਲਟ ਯੂਜ਼ ਕਰੋ, ਵੀ ਇਹ ਵੀ ਯੂਜ਼ ਕਰੋ, ਇਹ ਵੀ ਯੂਜ਼ ਕਰੋ, ਰੌਕ ਸਾਲਟ ਵੀ ਯੂਜ਼ ਕਰੋ, ਪਿੰਕ ਸਾਲਟ ਵੀ ਯੂਜ਼ ਕਰੋ, ਸਾਰੇ ਸਾਲਟ ਯੂਜ਼ ਕਰੋ, ਪਰ ਬਦਲ ਬਦਲ ਕੇ ਕਰੋ ਤਾਂ ਕਿ ਤੁਹਾਡੇ ਵਿੱਚ ਆਇਓਡੀਨ ਦੀ ਡੈਫੀਸ਼ੀਐਂਸੀ ਨਾ ਹੋਵੇ। ਪਰ ਡਿਊਰਿੰਗ weight loss ਉਹ ਵਾਈਟ ਸਾਲਟ ਹੀ ਨਹੀਂ ਯੂਜ਼ ਕਰਨ ਦਿੰਦੇ ਸੀ। ਉਹ ਕਹਿੰਦੇ ਵੀ ਵਾਈਟ ਸਾਲਟ ਜਿਹੜਾ ਹੁੰਦਾ, ਬਾਡੀ ਵਿੱਚ ਵਾਟਰ ਰਿਟੈਂਸ਼ਨ ਹੁੰਦੀ ਹੈ ਇਹਦੇ ਨਾਲ, ਜਿਹਦੇ ਕਰਕੇ ਆਪਣਾ weight ਵੱਧਦਾ ਹੈ ਨਾ, ਵਾਟਰ ਰਿਟੇਨ ਕਰਦਾ, ਇਸ ਕਰਕੇ ਉਹਨਾਂ ਨੇ ਬੰਦ ਕਰਵਾਤਾ ਸੀਗਾ। ਫਿਰ ਉਦੋਂ ਤੋਂ ਅਸੀਂ ਸਾਰੇ ਆਹ ਯੂਜ਼ ਕਰਦੇ ਸੀ, ਪਰ ਮੈਂ ਡੱਬੇ ਅਲੱਗ-ਅਲੱਗ ਲਾਏ ਹੋਏ ਨੇ ਦੋਨਾਂ ਦੇ। ਆ ਦੇਖੋ, ਇਹ 'ਚ ਸਿੰਪਲ ਵਾਈਟ ਨਮਕ, ਇਹ 'ਚ ਸੇਂਧਾ ਨਮਕ ਆ, ਦੋਨਾਂ ਲਈ ਅਲੱਗ-ਅਲੱਗ ਲਾਏ ਹੋਏ ਨੇ। ਹੁਣ ਮੈਨੂੰ ਆਉਂਦਾ ਨਹੀਂ ਵਿੱਚ ਕਦੇ ਉਹ ਵੀ ਪਾ ਲੈਂਦੀ ਆ, ਇੱਕ ਵਾਰ ਖਤਮ ਹੋ ਜਾਊ ਉਹ ਭਰ ਲੈਂਦੀ, ਇੱਕ ਵਾਰ ਖਤਮ ਹੋ ਜਾਊ ਉਹ ਭਰ ਲੈਂਦੀ ਆ, ਦੋਨੇ ਤਰ੍ਹਾਂ ਦੇ ਸਾਲਟ ਯੂਜ਼ ਕਰਦੀ ਆ। ਉਹਨਾਂ ਦੀ ਗੱਲ ਮੈਨੂੰ ਅੱਛੀ ਲੱਗੀ ਵੀ that's real ਹੈ ਨਾ, that's truth, ਕਿ ਆਇਓਡਾਈਜ਼ ਸਾਲਟ ਇਹ ਹੀ ਹੁੰਦਾ ਗਾ। ਇਹਦੇ ਉੱਪਰ ਵੀ ਕਿਤੇ ਨਹੀਂ ਲਿਖਿਆ, ਹੁਣ ਮੈਂ ਧਿਆਨ ਨਾਲ ਪੜ੍ਹਿਆ, ਆਇਓਡਾਈਜ਼ ਸਾਲਟ ਕਿਤੇ ਨਹੀਂ ਲਿਖਿਆ ਹੈਗਾ। ਠੀਕ ਹੈ, ਨਮਕ ਅੱਛਾ, ਇਹ ਵੀ ਮਾੜਾ ਨਹੀਂ, ਇਹ ਵੀ ਮਾੜਾ ਨਹੀਂ, ਆਪਾਂ ਕਹੀਏ ਗਲਤ ਕੋਈ ਨਹੀਂ ਹੈਗਾ ਇਹਨਾਂ ਵਿੱਚੋਂ, ਪਰ ਬਦਲ ਬਦਲ ਯੂਜ਼ ਕਰੋ। ਮੈਨੂੰ ਗੱਲ ਅੱਛੀ ਲੱਗੀ। ਜੇ ਤੁਹਾਨੂੰ ਕਿਸੇ ਨੂੰ ਹੋਰ ਬੈਟਰ ਪਤਾ, ਇਹ ਤੋਂ ਅੱਛਾ ਕੋਈ ਨੌਲੇਜ ਹੈਗੀ ਤਾਂ ਜ਼ਰੂਰ ਕਮੈਂਟ ਸੈਕਸ਼ਨ ਸ਼ੇਅਰ ਕਰਿਓ।
ਤੇ ਹੁਣ ਨਾ ਮੇਰੀ ਕਿਚਨ 'ਚ ਕੁਛ ਸਾਫ਼ ਸਫਾਈ ਰਹਿੰਦੀ ਸੀ। ਜਿਹੜੇ ਭਾਂਡਿਆਂ ਵਾਲੇ ਰੈਕ ਨੇ, ਇਹ ਮੈਂ ਖਾਲੀ ਕੀਤੇ, ਭਾਂਡੇ ਸਾਰੇ ਇਹਦੇ ਵਿੱਚੋਂ ਕੱਢੇ, ਖਾਲੀ ਕਰਕੇ ਹੁਣ ਇਹਨਾਂ ਨੂੰ ਕਰੂੰਗੀ ਸਾਫ਼। ਮੈਂ ਡਬਲ ਮਾਈਂਡਡ ਸੀ ਵੀ ਇਹਨਾਂ ਨੂੰ ਸਾਫ਼ ਕਰਾਂ ਕਿ ਨਾ ਕਰਾਂ, ਕਿਉਂਕਿ ਇੱਕ ਤਾਂ ਅਸੀਂ ਘੱਟ ਯੂਜ਼ ਕਰਦੇ ਹਾਂ, ਉਹ ਸਾਫ਼ ਰਹਿਣਾ, ਜਿਹੜੀ ਜਿਹਦੇ 'ਚ ਰੈਗੂਲਰ ਯੂਜ਼ ਵਾਲੇ ਭਾਂਡੇ ਹੁੰਦੇ ਨੇ ਉਹ ਜ਼ਿਆਦਾ ਗੰਦਾ ਹੁੰਦਾ। ਫਿਰ ਮੈਂ ਕਿਹਾ ਇੱਕ ਤਾਂ ਮੈਨੂੰ ਕਰਨਾ ਪਊਗਾ, ਫਿਰ ਮੈਂ ਕਿਹਾ ਚਲੋ ਦੂਜਾ ਵੀ ਕਰ ਦਿੰਦੀ ਹਾਂ। ਫਿਰ ਇੱਕ ਮੇਰੇ ਤੋਂ ਕੋਲੇ ਛੱਡ ਵੀ ਨਹੀਂ ਹੁੰਦਾ ਹੈਗਾ, ਵੀ ਦਸ ਪੰਦਰਾਂ ਮਿੰਟ ਲੱਗਣਗੇ, ਕਰ ਹੀ ਦਿੰਦੀ ਹਾਂ। ਫਿਰ ਦੋਨੇ ਰੈਕਸ ਦੇ ਭਾਂਡੇ ਕੱਢੇ ਬਾਹਰ ਅਤੇ ਇਹਨੂੰ ਕਰ ਰਹੀ ਹਾਂ ਸਾਫ਼। ਜੇ ਨਾ ਕਰਦੀ ਫਿਰ ਅਗਲੀ ਵਾਰ ਥੋੜ੍ਹੀ ਜ਼ਿਆਦਾ ਮੈਨੂੰ ਮਿਹਨਤ ਲਾਉਣੀ ਪੈਂਦੀ ਹੈ ਅਤੇ ਜ਼ਿਆਦਾ ਟਾਈਮ ਲਾਉਣਾ ਪੈਂਦਾ। ਮੈਂ ਕਿਹਾ ਚਲੋ ਥੋੜ੍ਹਾ ਗੰਦਾ ਫਿਰ ਜਲਦੀ ਸਾਫ਼ ਹੋ ਜਾਊਗਾ, ਵੀ ਕਰ ਹੀ ਦਿੰਦੇ, ਵੀ ਮੈਂ ਕਿਉਂ ਛੱਡਾਂ, ਹੈ ਨਾ, ਕਿਉਂਕਿ ਆਪਾਂ ਡੇਲੀ ਯੂਜ਼ ਕਰਦੇ ਭਾਂਡੇ ਚੱਕਦੇ ਰੱਖਦੇ ਹਾਂ, ਨਿੱਕਾ ਨਿੱਕਾ ਕੁਛ ਨਾ ਕੁਛ ਨੀਚੇ ਨਾ ਟਰੇਅ 'ਚ ਇਕੱਠਾ ਹੋ ਜਾਂਦਾ, ਆਪਣੇ ਹੱਥਾਂ ਤੋਂ ਕੁਛ ਨਾ ਕੁਛ ਲੱਗਾ ਹੁੰਦਾ। ਕਈ ਵਾਰ ਆਪਾਂ ਰੋਟੀ ਪਕਾ ਰਹੇ ਹੁੰਦੇ, ਉੱਧਰ ਕੋਈ ਥਾਲੀ ਕੌਲੀ ਕੁਛ ਨਾ ਕੁਛ ਚੱਕਣਾ ਹੁੰਦਾ, ਤਾਂ ਨੀਚੇ ਜਿਵੇਂ ਕੁਛ ਆਟੇ ਦਾ ਕੁਛ ਹੁੰਦਾ, ਕੁਛ ਪਾਊਡਰ ਜਿਹੇ ਟਾਈਪ ਕੁਛ ਨਾ ਕੁਛ ਜਮ੍ਹਾਂ ਹੋ ਜਾਂਦਾ।
ਚਾਹੇ ਆਪਾਂ ਕਿੰਨਾ ਹੀ ਹੱਥ ਸਾਫ਼ ਕਰ ਕਰ ਕੰਮ ਕਰ ਲਈਏ, ਪਰ ਫਿਰ ਵੀ ਥੋੜ੍ਹੇ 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 ਨਾਲ ਕਿਚਨ ਗੰਦੀ ਹੋ ਜਾਂਦੀ ਆ। ਔਰ ਮਹੀਨੇ ਤੋਂ ਆਹ ਵਾਲੀ ਸਫਾਈ ਜਦੋਂ ਮੈਂ ਕਰ ਦਿੰਦੀ ਹਾਂ ਨਾ, ਫਿਰ ਇੱਕ ਮਹੀਨਾ ਬੜੀਆ ਬਹੁਤ ਵਧੀਆ ਆਰਾਮ ਨਾਲ ਲੰਘ ਜਾਂਦਾ ਗਾ। ਅਤੇ ਦੋਨੇ ਰੈਕ ਵੀ ਚਲੋ ਹੋ ਗਏ ਸਾਫ਼ ਇਹ ਬਿਲਕੁਲ। ਹੁਣ ਟਿਕਾ ਦੇਣਾ ਇਹਦੇ ਵਿੱਚ ਭਾਂਡੇ। ਸਫਾਈ ਕਰਕੇ ਤਾਂ ਫਿਰ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਦਾ। ਪਹਿਲਾਂ ਬਸ ਪਤਾ ਨਹੀਂ ਕਿਉਂ ਘੋਲ ਹੁੰਦੀ ਵੀ ਐਂ ਹੁੰਦਾ ਆਹ ਕੰਮ ਕਰ ਲਈਏ, ਚੱਲ ਆਹ ਛੱਡ ਦਿੰਦੇ ਹੈ ਨਾ। ਅਤੇ ਸਫਾਈ ਕਰਕੇ ਤਾਂ ਦਿਲ ਖੁਸ਼ ਹੋ ਜਾਂਦਾ, ਜਦੋਂ ਬਿਲਕੁਲ ਐਨ ਚਮਕਦੀਆਂ ਚੀਜ਼ਾਂ ਨਿਕਲ ਆਉਂਦੀਆਂ ਨੇ, ਫਿਰ ਵਧੀਆ ਲੱਗਦਾ। ਫਿਰ ਐਂ ਲੱਗਦਾ ਵੀ ਊਈਂ ਘੋਲ ਕਰੇ ਵੀ ਦਸ ਪੰਦਰਾਂ ਮਿੰਟ ਪਿੱਛੇ ਆਪਣੀ ਘੋਲ ਹੀ ਹੁੰਦੀ, ਕੰਮ ਕਰਨ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਸੋ ਕੰਮ ਕਰਕੇ ਵਧੀਆ ਜੀਅ ਲੱਗਦਾ ਅਤੇ ਕੰਮ ਜਿਹੜਾ ਆਪਾਂ ਸਾਫ਼ ਸਫਾਈ ਕਰਦੇ ਹਾਂ, ਉਹ ਸਾਫ਼ ਸਫਾਈ ਨੂੰ ਦੇਖ ਕੇ ਵੀ ਦਿਲ ਖੁਸ਼ ਹੁੰਦਾ। ਇੱਕ ਆਪਣੀ ਘੋਲ ਹੀ ਵੱਡੀ ਹੋ ਜਾਂਦੀ ਵੀ ਚਲੋ ਫੇਰ ਕਰ ਲਾਂਗੇ, ਸਵੇਰੇ ਕਰ ਲਾਂਗੇ, ਸ਼ਾਮ ਕਰ ਲਾਂਗੇ, ਬਸ ਐਂ ਟਾਲ ਮਟੋਲੇ ਜਿਹੇ ਕਰੀ ਜਾਂਦੇ ਹੈਗੇ। ਇੱਧਰ ਕਰ ਦਿੰਦੇ ਸੈੱਟ ਸਾਰੇ ਭਾਂਡੇ। ਜਿਹੜੇ ਹੁਣ ਰੈਕ ਵਿੱਚ ਭਾਂਡੇ ਮੈਂ ਟਿਕਾ ਤੇ, ਉਹ ਤਾਂ ਹੈਗੇ ਨੇ ਰੈਗੂਲਰ ਯੂਸ ਵਾਲੇ, ਡੇਲੀ ਚਾਹੀਦੇ ਹੁੰਦੇ ਨੇ ਸਵੇਰੇ ਸ਼ਾਮ ਆਪਾਂ ਨੂੰ ਖਾਣਾ ਖਾਣ ਵੇਲੇ। ਇੱਕ ਸਾਈਡ ਮੈਂ ਘੱਟ ਜਿਹੜੇ ਯੂਸ 'ਚ ਆਉਂਦੇ ਨੇ ਉਹ ਰੱਖਦੀ ਹੁੰਦੀ, ਜਿਵੇਂ ਵੱਡੀਆਂ ਥਾਲੀਆਂ, ਜੇ ਕੋਈ ਜ਼ਿਆਦਾ ਦੋ ਤਿੰਨ ਕੌਲੀਆਂ ਸਬਜ਼ੀ ਦੇ ਰਾਈਸ ਵਗੈਰਾ ਹੈਗੇ ਨੇ ਤਾਂ ਵੱਡੀ ਥਾਲੀ 'ਚ ਵੱਡੀ ਥਾਲੀ ਯੂਸ ਕਰ ਲੈਂਦੇ ਹਾਂ, ਜਾਂ ਸਟੀਲ ਦੇ ਡੱਬੇ ਕੋਈ ਆਟਾ ਕੱਢਣਾ ਜਾਂ ਕੋਈ ਹੋਰ ਚੀਜ਼ ਕੱਢਣੀ ਆ ਉਹ ਵਾਲੇ। ਇੱਧਰ ਇਸ ਤਰ੍ਹਾਂ ਦਾ ਸਮਾਨ ਜੋ ਜ਼ਿਆਦਾ ਯੂਸ ਨਹੀਂ ਹੁੰਦਾ ਹੈਗਾ, ਚਲੋ ਇਹ ਵੀ ਡੇਲੀ 'ਚ ਆ ਜਾਂਦਾ ਪਰ ਜ਼ਿਆਦਾ ਨਹੀਂ ਹੁੰਦਾ ਹੈਗਾ।
ਟਾਈਮ ਹੋ ਗਿਆ ਸਾਢੇ ਤਿੰਨ ਦਾ। ਹੁਣ ਲੈ ਕੇ ਆਈ ਚਾਹ ਕਰਕੇ, ਨਾਲ ਦੋ ਬਿਸਕਿਟ, ਇੱਕ ਮੱਠੀ। ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਉਸ ਤੋਂ ਬਾਅਦ ਦੇਖੂੰਗੀ ਮੈਂ ਕਿਚਨ ਦੀ ਬਾਕੀ ਦੀ ਸਫਾਈ। ਬਾਹਰੋਂ ਬਾਹਰੋਂ ਕਪਬੋਰਡਸ ਰਹਿ ਗਏ, ਉਹ ਦੇਖਦੀ ਹਾਂ ਮੈਂ ਕਰਦੀ ਹਾਂ। ਜੀ ਕਰਦਾ ਕਰਾਂ ਪਰ ਹਿੰਮਤ ਹੀ ਨਹੀਂ ਹੋ ਰਹੀ। ਐਂ ਲੱਗਦਾ ਵੀ ਘੰਟਾ ਡੇਢ ਘੰਟਾ ਆਰਾਮ ਨਾਲ ਮੈਨੂੰ ਲੱਗ ਜੂਗੀ, ਕਿਉਂਕਿ ਕਿਚਨ ਦੀ ਆਹ ਗੈਸ ਦੇ ਪਿੱਛੇ ਜਿਹੜੇ ਬੈਕ ਵਾਲੇ ਵਾਲ ਟਾਈਲਸ ਨੇ ਉਹ ਵੀ ਸਾਫ਼ ਕਰਨੀਆਂ ਹੋਣਗੀਆਂ, ਕਪਬੋਰਡਸ ਉੱਪਰ ਨੀਚਲੇ ਬਾਹਰੋਂ, ਫਰਿੱਜ ਬਾਹਰੋਂ ਸਾਫ਼ ਕਰਨਾ। ਘੰਟਾ ਡੇਢ ਘੰਟੇ ਦੇ ਵਿੱਚ ਵਿੱਚ ਆਰਾਮ ਨਾਲ ਮੈਨੂੰ ਟਾਈਮ ਲੱਗ ਜਾਂਦਾ ਹੁੰਦਾ ਇੰਨਾ ਕੁ ਸਫਾਈ ਕਰਦੇ ਨੂੰ। ਦੇਖਦੇ ਉਹ ਤੋਂ ਬਾਅਦ ਸ਼ਾਮ ਦੀ ਦਾਲ ਸਬਜ਼ੀ ਵੀ ਬਣਾਉਣੀ ਪਊਗਾ। ਸ਼ਾਮ ਨੂੰ ਕੋਈ ਦਾਲ ਸਬਜ਼ੀ ਹੈ ਨਹੀਂ ਗੀ, ਬਣਾਉਣੀ ਪਊਗੀ ਮੈਨੂੰ। ਜਾਂ ਤਾਂ ਮੈਂ ਪੁੱਛੂੰਗੀ ਦਵਿੰਦਰ ਨੂੰ, ਜੇ ਖਿਚੜੀ ਖਾ ਲੈਣਗੇ ਫਿਰ ਇੱਕ ਚੀਜ਼ ਨਾਲ ਹੀ ਸਰਜੂ ਸਾਰਾ, ਨਾਲ ਹੀ ਖਿਚੜੀ ਬਣਾ ਲੂੰਗੀ, ਨਹੀਂ ਫਿਰ ਮੈਨੂੰ ਆਪਦੇ ਵਾਸਤੇ ਅਲੱਗ ਕੁਛ ਕਰਨਾ ਪਊਗਾ। ਦੇਖਦੇ ਕੀ ਬਣਦਾ, ਚਾਹ ਪੀਂਦੇ ਹਾਂ ਫਿਲਹਾਲ ਤਾਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਰਦੇ ਵੀਡੀਓ ਦੇ ਐਂਡ, ਜੇ ਮੈਂ ਅੱਗੇ ਕੰਟੀਨਿਊ ਕਰੂੰਗੀ ਬਹੁਤ ਲੰਬੀ ਹੋ ਜੂਗੀ, ਐਡੀਟਿੰਗ ਕਰਦੇ ਹੋਏ ਬਹੁਤ ਫਿਰ ਟਾਈਮ ਲੱਗਦਾ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈੱਕ ਕਰ ਲਿਓ ਤਾਂ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।